ਚਲ ਜਾਂਦੇ ਜਾਂਦੇ ਤਾਰ ਜਿਓ ਜੀ, ਕਿਹੜਾ ਟਾਈਮ ਲੱਗਣਾ।
ਚੱਲ ਫਿਰ ਐਂ ਕਰ, ਤਿਆਰ ਹੋ, ਮੈਂ ਤੈਨੂੰ।
ਬਸ ਤਿਆਰ ਹੀ ਆ ਮੈਂ ਤਾਂ, ਪਰਸ ਹੀ ਚੱਕਣਾ ਇਕੱਲਾ।
ਚੱਲ ਚੱਕ ਲਿਆ ਪਰਸ ਫਿਰ।
ਲੈ ਤਿਆਰ ਹੋ ਗਏ ਬੰਟੀ, ਲੈ ਚਾਹ ਪੀ ਲਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੂੰ ਕਿਵੇਂ ਸੋਨਾ?
ਸੁੱਤਾ ਪਿਆ ਸੀ?
ਆ ਜਾ, ਬਹਿ ਜਾ। ਤੂੰ ਕਿਵੇਂ? ਪ੍ਰਾਹੁਣਾ ਨਹੀਂ ਆਇਆ, ਇਕੱਲੀ ਆਈ ਐ?
ਨਾ, ਆਏ ਸੀਗੇ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਅੱਜ ਤੁਸੀਂ ਕਿਵੇਂ ਆ ਗਏ ਇਕੱਲੇ ਹੀ?
ਹੋਰ ਮੈਂ ਕਿਹਾ ਅੱਜ ਬਿਨਾਂ ਦੱਸੇ ਹੀ ਚੱਲਾਂ।
ਬਹਿ ਜਾ।
ਉਹ ਮੈਨੂੰ ਉੱਥੇ ਤਾਰ ਕੇ ਚਲੇ ਗਏ, ਉਹਨਾਂ ਨੂੰ ਕੰਮ ਸੀਗਾ।
ਅੱਛਾ ਅੱਛਾ।
ਹਾਂ, ਹੋਰ ਬੰਟੀ ਗਿਆ?
ਲੈ ਮੈਂ ਪਾਣੀ ਲਿਆਵਾਂ।
ਹਾਂ, ਉਹ ਗਿਆ, ਦਫ਼ਤਰ ਗਿਆ।
ਅੱਛਾ।
ਹੋਰ ਅੱਜ ਲੇਟ ਹੋ ਗਿਆ।
ਤੇ
ਹੋਰ ਠੀਕ ਠਾਕ ਘਰੇ?
ਹਾਂ, ਠੀਕ ਠਾਕ ਵੀਰੇ।
ਅੱਛਾ।
ਮੈਂ ਤਾਂ ਅੱਜ ਉਹਦੇ ਬਾਰੇ ਗੱਲ ਕਰਨ ਆਈ ਸੀ, ਬੰਟੀ ਬਾਰੇ।
ਕੀ ਹੋ ਗਿਆ?
ਉਹ ਸਾਡੇ ਉੱਥੇ ਜਿਹੜੀ ਚਾਚੀ ਹੈ ਰਾਜ, ਉਹ ਮੈਨੂੰ ਕਿੱਦਣ ਦੀ ਫੋਨ ਕਰੀ ਜਾਂਦੀ ਹੈ।
ਅੱਛਾ।
ਕਹਿੰਦੀ ਤੇਰੇ ਭਰਾ ਨੂੰ ਰਿਸ਼ਤਾ ਕਰਾ ਦਿੰਦੀ ਹੈ, ਤੇਰੇ ਭਰਾ ਨੂੰ ਰਿਸ਼ਤਾ ਕਰਾ ਦਿੰਦੀ ਹੈ। ਉਹਦੀ ਰਿਸ਼ਤੇਦਾਰੀ 'ਚ ਹੈ ਕੋਈ ਕੁੜੀ।
ਨਾ ਪੁੱਛ ਲੈ, ਕਰ ਲੈਂਦੇ ਹਾਂ ਗੱਲ ਆਪਾਂ।
ਹਾਂ, ਮੈਂ ਉਹੀ ਸਲਾਹ ਕਰਨ ਆਈ ਆ, ਮੈਂ ਕਿਹਾ ਜੇ ਕਹੋ ਤਾਂ ਆਪਾਂ ਦੇਖ ਲੈਂਦੇ ਆ।
ਹਾਂ, ਕਰ ਲੈਂਦੇ ਹਾਂ ਗੱਲ।
ਹੋਰ ਪਹਿਲਾਂ ਆਪਾਂ ਉਹਨਾਂ ਨੂੰ ਬੁਲਾ ਲੈਂਦੇ ਆ ਵੀ ਆ ਕੇ ਮੁੰਡਾ ਦੇਖ ਜਾਣ, ਫਿਰ ਆਪਾਂ ਕੁੜੀ ਦੇਖ ਆਵਾਂਗੇ।
ਹਾਂ ਹਾਂ, ਜੇ ਉਹਨਾਂ ਦੇ ਮੁੰਡਾ ਪਸੰਦ ਹੋਇਆ ਫੇਰ ਹੀ ਗਾਹਾਂ ਗੱਲ ਤੋਰਾਂਗੇ ਆਪਾਂ।
ਹਾਂ ਹਾਂ, ਆਪਣਾ ਮੁੰਡਾ ਤਾਂ ਪਸੰਦ ਆਊਗਾ ਹੀ, ਸੋਹਣਾ ਸੁਨੱਖਾ ਹੈ।
ਆਹੋ, ਫਿਰ ਵੀ ਅਗਲੇ ਦਾ ਕੋਈ ਹੁੰਦਾ।
ਹਾਂ, ਨਹੀਂ ਉਹ ਤਾਂ ਠੀਕ ਹੈ।
ਨਾ ਕੋਈ ਨਹੀਂ।
ਚਾਹੇ ਕੱਲ੍ਹ ਨੂੰ ਬੁਲਾ ਲਾ ਉਹਨਾਂ ਨੂੰ, ਕੱਲ੍ਹ ਨੂੰ ਘਰੇ ਹੀ ਹੈ ਛੋਟਾ।
ਚੱਲ ਤੂੰ ਇੱਕ ਵਾਰੀ ਪਹਿਲਾਂ ਉਹਦੇ ਨਾਲ ਗੱਲ ਕਰ ਲਈ ਬੰਟੀ ਨਾਲ।
ਹਾਂ, ਮੈਂ ਕਰ ਲੈਂਦਾ, ਉਹਦੇ ਨਾਲ ਵੀ ਗੱਲ ਕਰ ਲੈਂਦਾ।
ਜਦੋਂ ਆਜੂ ਸ਼ਾਮ ਨੂੰ ਬੰਟੀ ਨਾਲ ਗੱਲ ਕਰਕੇ ਫੇਰ ਆਪਾਂ ਚਾਚੀ ਨੂੰ ਫੋਨ ਕਰ ਦਾਂਗੇ।
ਚੱਲ ਹੱਥ ਨਹੀਂ, ਮੈਂ ਤੇਰੇ ਨਾਲ ਜਦੋਂ ਆ ਗਿਆ ਮੈਂ ਆਉਣ ਸਾਰ ਉਹਦੇ ਨਾਲ ਗੱਲ ਕਰੂੰਗਾ, ਫਿਰ ਤੈਨੂੰ ਮੈਂ ਫੋਨ ਤੇ ਦੱਸ ਦੂੰਗਾ। ਫਿਰ ਤੁਸੀਂ ਤੜਕੇ ਆ ਜਿਓ।
ਹਾਂ ਠੀਕ। ਹਾਂ ਹਾਂ, ਨਹੀਂ ਮੈਂ ਬੁਲਾ ਲੂੰਗੀ।
ਹਾਂ, ਪ੍ਰਾਹੁਣੇ ਨੂੰ ਵੀ ਲੈ ਆਇਓ ਨਾਲ।
ਉਹ ਉਹਨਾਂ ਨਾਲ ਹੀ ਆ ਜਾਣਗੇ, ਚਾਚੀ ਉਹਨਾਂ ਨਾਲ ਹੀ ਆ ਜਾਣਗੇ।
ਬਸ ਠੀਕ ਆ। ਠੀਕ ਆ।
ਸੋਨਾ, ਚਾਚੀ ਨੂੰ ਪਤਾ ਕਰ ਲਿਆ ਸੀ ਪਰਿਵਾਰ ਕਿਵੇਂ ਆਗਾ, ਨਾਲੇ ਕੁੜੀ ਕਿਵੇਂ ਆ?
ਆ ਜਾ ਛੋਟੇ, ਬਹਿ ਜਾ, ਗੱਲ ਸੁਣ ਮੇਰੀ। ਅੱਜ ਕੁੜੀ ਆਈ ਸੀਗੀ, ਤੇਰੇ ਰਿਸ਼ਤੇ ਬਾਰੇ ਗੱਲ ਕਰਦੇ ਨੇ। ਜਿਹੜੀ ਪਿੰਡੋਂ ਚਾਚੀ ਨਹੀਂ ਹੈਗੀ, ਉਹ ਰਿਸ਼ਤਾ ਕਰਾ ਰਹੀ ਉਹਨਾਂ ਦੀ ਰਿਸ਼ਤੇਦਾਰੀ ਚੋਂ ਆ ਕੁੜੀ। ਕਿਵੇਂ ਕਰਨਾ ਫਿਰ? ਬੁਲਾ ਲਈਏ ਕੱਲ੍ਹ ਨੂੰ ਫਿਰ ਉਹਨਾਂ ਨੂੰ? ਨਾਲੇ ਤੈਨੂੰ ਛੁੱਟੀ ਹੈ ਐਤਵਾਰ ਦੀ।
ਦੇਖ ਲੈ ਬਾਈ, ਜਿਵੇਂ ਤੈਨੂੰ ਠੀਕ ਲੱਗਦਾ ਕਰ ਲਾ ਉਵੇਂ।
ਹਾਂ, ਫਿਰ ਮੈਂ ਕਹਿ ਦਿੰਦਾ ਉਹਨਾਂ ਨੂੰ, ਲਾ ਦਿੰਦਾ ਸੁਨੇਹਾ। ਠੀਕ ਹੈ।
ਚੱਲ ਠੀਕ ਆ, ਮੈਂ ਕੱਪੜੇ ਬਦਲ ਲਾਂ।
ਜਾ ਬਦਲ ਲਾ ਫਿਰ। ਮੈਂ ਪਹਿਲਾਂ ਕੁੜੀ ਨੂੰ ਫੋਨ ਕਰਾਂ। ਹਾਂ ਗੁੱਡੀ।
ਹਾਂ ਵੀਰੇ।
ਉਹ ਮੈਂ ਕੀਤੀ ਸੀ ਬੰਟੀ ਨਾਲ ਗੱਲ।
ਕੀ ਕਹਿੰਦਾ ਫਿਰ?
ਉਹ ਕਹਿੰਦਾ ਵੀ ਕੱਲ੍ਹ ਨੂੰ ਬੁਲਾ ਲਓ।
ਅੱਛਾ ਚਲ ਠੀਕ ਹੈ, ਫਿਰ ਮੈਂ ਅੱਜ ਚਾਚੀ ਨੂੰ ਫੋਨ ਕਰ ਦਿੰਦੀ ਹਾਂ, ਅਸੀਂ ਕੱਲ੍ਹ ਨੂੰ ਹੀ ਆ ਜਾਂਗੇ।
ਹਾਂ ਹਾਂ, ਤੁਸੀਂ ਆ ਜਾਓ ਕੱਲ੍ਹ ਨੂੰ, ਐਤਵਾਰ ਆ, ਸਾਰੇ ਘਰੇ ਹੀ ਆ।
ਹਾਂ ਨਾ ਠੀਕ ਹੈ।
ਹਾਂ, ਤੂੰ ਬੁਲਾ ਲਾ, ਆਪਾਂ ਕਰ ਲੈਂਦੇ ਗੱਲ।
ਚੰਗਾ ਵੀਰੇ।
ਚੰਗਾ।
ਪਾਪਾ, ਕੱਲ ਬੂਆ ਆਣਗੇ?
ਹਾਂ ਪੁੱਤ, ਕੱਲ੍ਹ ਨੂੰ ਬੂਆ ਆਊਗੀ। ਖੜਕਦਾ। ਆ ਜਾਓ ਜੀ, ਆ ਜਾਓ, ਸਤਿ ਸ਼੍ਰੀ ਅਕਾਲ।
ਲਓ ਆਂਟੀ ਜੀ, ਆ ਬੈਠਾ ਸਾਡਾ ਮੁੰਡਾ, ਇਹਨੂੰ ਭਾਈ ਜੋ ਕੁਝ ਪੁੱਛਣਾ ਤੁਸੀਂ ਪੁੱਛ ਲਓ।
ਠੀਕ ਆ। ਹਾਂ ਪੁੱਤ, ਅੱਜ ਕੱਲ ਕੀ ਕੰਮ ਕਾਰ ਕਰ ਰਿਹਾ ਤੂੰ?
ਮੈਂ ਜੀ ਬੈਂਕ 'ਚ ਜੌਬ ਕਰਦਾ ਜੀ, ਪ੍ਰਾਈਵੇਟ।
ਠੀਕ ਆ ਪੁੱਤ।
ਪਾਪਾ, ਮੈਨੂੰ ਫੋਨ ਦੇ ਦਿਓ।
ਤੈਂ ਪੁੱਤ ਫੋਨ ਕੀ ਕਰਨਾ?
ਵੀਡੀਓ ਬਣਾਉਣੀ ਹੈ ਮੈंने।
ਮੇਰੇ ਵਾਲੇ ਦੀ ਬੈਟਰੀ ਲੋ ਆ ਪੁੱਤ।
ਆ ਲੈ ਬੇਟੇ, ਮੇਰੇ ਵਾਲਾ ਲੈ ਲੈ, ਇਹਦੇ ਤੇ ਬਣਾ ਲਾ।
ਹਾਂ ਲੈ, ਭੂਆ ਵਾਲਾ ਲੈ ਲੈ।
ਇਹ ਤੇ ਬਣਾ ਲਾ ਸਾਰੇ ਨੇ, ਠੀਕ ਹੈ?
ਲੈ ਜਾ।
ਲੈ ਜਾ, ਉਹਦੇ ਤੇ ਬੈਠ ਕੇ ਬਣਾ ਲਾ।
ਮੁੰਡਾ ਤਾਂ ਭਾਈ ਪਸੰਦ ਆ। ਹਾਂ ਭਾਈ, ਇੱਕ ਜ਼ਰੂਰੀ ਗੱਲ ਕਰਨੀ ਆ, ਜੇ ਪਹਿਲਾਂ ਗੱਲ ਹੋ ਜੇ ਤਾਂ ਠੀਕ ਆ।
ਹਾਂਜੀ ਦੱਸੋ ਜੀ, ਕੀ ਜ਼ਰੂਰੀ ਗੱਲ ਕਰਨੀ ਹੈ?
ਹਾਂ ਭਾਈ, ਸਾਡੇ ਕੱਲੀ ਕੁੜੀ ਆ, ਮੁੰਡਾ ਘਰ ਜਮਾਈ ਰੱਖਣਾ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਘਰ ਜਮਾਈ?
ਚਾਚੀ, ਪਰ ਤੁਸੀਂ ਤਾਂ ਦੱਸਿਆ ਨਹੀਂ ਹੈਗਾ ਵੀ ਇਹ ਘਰ ਜਮਾਈ ਰੱਖਣਗੇ।
ਪੁੱਤ, ਮੈਨੂੰ ਤਾਂ ਆਪ ਇੱਥੇ ਆ ਕੇ ਹੀ ਪਤਾ ਲੱਗਿਆ। ਭੈਣ ਜੀ, ਇਹ ਗੱਲ ਤਾਂ ਤੁਸੀਂ ਮੈਨੂੰ ਦੱਸੀ ਹੀ ਨਹੀਂ।
ਚਲੋ ਭੈਣ ਜੀ, ਤੁਹਾਨੂੰ ਹੁਣ ਦੱਸਤਾ, ਹੁਣ ਕਿਹੜਾ ਕੁਛ ਆਪਣਾ ਵਿਗੜ ਗਿਆ।
ਦੇਖੋ ਜੀ, ਇਹ ਤਾਂ ਸਾਨੂੰ ਮਨਜ਼ੂਰ ਨਹੀਂ ਹੈਗਾ ਜੀ। ਮੈਂ ਆਪਣੇ ਭਰਾ ਨੂੰ ਇੱਕ ਮਿੰਟ ਨਹੀਂ ਦੂਰ ਕਰ ਸਕਦਾ। ਮੇਰਾ ਇਹ ਭਰਾ ਨਹੀਂ ਹੈਗਾ, ਮੈਂ ਆਪਣੇ ਜਵਾਕਾਂ ਵਾਂਗੂ ਪਾਲਿਆ ਸੀ ਦੋਨਾਂ ਜੀਆਂ ਨੇ।
ਨਾ ਜੀ, ਸਾਨੂੰ ਇਹ ਨਹੀਂ ਮਨਜ਼ੂਰ ਹੈਗਾ ਘਰ ਜਮਾਈ ਵਾਲਾ ਜੀ। ਇਹਨਾਂ ਦੋਹਾਂ ਭਾਈਆਂ ਦਾ ਤਾਂ ਇੰਨਾ ਪਿਆਰ ਹੈ ਜੀ, ਇਹ ਤਾਂ ਇੱਕ ਪਲ ਨਹੀਂ ਆਪਦੇ ਭਾਈ ਨੂੰ ਆਪਦੇ ਦੂਰ ਕਰਦਾ ਹੈਗਾ। ਇਹ ਤਾਂ ਜੀ ਜਿੰਨਾ ਚਿਰ ਰਾਤ ਨੂੰ ਘਰੇ ਇਕੱਠੇ ਨਹੀਂ ਬੈਠ ਕੇ ਰੋਟੀ ਖਾਂਦੇ, ਓਨਾ ਚਿਰ ਇਹ ਸਾਹ ਨਹੀਂ ਲੈਂਦੇ ਇੱਕ ਦੂਸਰੇ ਬਿਨਾਂ। ਤੁਸੀਂ ਘਰ ਜਮਾਈ ਦੀਆਂ ਗੱਲਾਂ ਕਰਦੇ ਹੋ ਜੀ, ਇਹ ਨਹੀਂ ਸਾਡੇ ਤੋਂ ਪੁੱਗਣਾ ਹੈਗਾ।
ਜੇ ਤੁਹਾਡੀ ਇਹੀ ਮਰਜ਼ੀ ਆ, ਸਾਡਾ ਕੋਈ ਫਾਇਦਾ ਨਹੀਂ ਬੈਠਣ ਦਾ। ਚੰਗਾ ਫਿਰ ਅਸੀਂ ਚੱਲਦੇ ਆਂ।
ਆ ਜਾਓ, ਤੁਸੀਂ ਨੀ ਆਉਣਾ?
ਅਸੀਂ ਆਪਣੇ ਆਉਂਦੇ ਹਾਂ।
ਲੈ ਕੋਈ ਗੱਲ ਬਣੀ ਭਲਾ, ਕਹਿੰਦੇ ਘਰ ਜਮਾਈ ਰੱਖਣਾ।
ਨਾਲੇ ਚਾਚੀ ਨੇ ਤਾਂ ਮੈਨੂੰ ਪਹਿਲਾਂ ਦੱਸਿਆ ਹੀ ਨਹੀਂ, ਜੇ ਦੱਸਿਆ ਹੁੰਦਾ ਫਿਰ ਮੈਂ ਕਾਹਨੂੰ ਲੈ ਕੇ ਆਉਂਦੀ ਇਹਨਾਂ ਨੂੰ।
ਮੈਂ ਤਾਂ ਹੀ ਤੈਨੂੰ ਕਿਹਾ ਸੀ ਵੀ ਉਹਨਾਂ ਤੋਂ ਪੁੱਛ ਲੈ ਪਹਿਲਾਂ ਸਾਰਾ ਕੁਝ ਚਾਚੀ ਤੋਂ।
ਸਾਰਾ ਕੁਝ ਪੁੱਛਿਆ ਸੀ ਜੀ, ਆਹ ਗੱਲ ਤਾਂ ਹੁਣ ਪਤਾ ਲੱਗੀ ਹੈ।
ਨਾ ਹੁਣ ਤੁਹਾਨੂੰ ਕੀ ਇਤਰਾਜ਼ ਸੀਗਾ ਘਰ ਜਮਾਈ ਵਾਲੀ ਗੱਲ 'ਚ? ਮੈਨੂੰ ਤਾਂ ਜਦ ਕੋਈ ਇਤਰਾਜ਼ ਨਹੀਂ ਹੈਗਾ। ਮੈਂ ਤਾਂ ਇੱਥੇ ਰਹਿੰਦਾ ਸੀ, ਉੱਥੇ ਰਹਿਣ ਲੱਗ ਜੂ।
ਨਾ ਫਰਕ ਕਿਉਂ ਨਹੀਂ ਪੈਂਦਾ? ਤੈਨੂੰ ਛੋਟੇ ਜਿਹੇ ਨੂੰ ਪਾਲਿਆ ਮੈਨੇ ਪੁੱਤਾਂ ਵਾਂਗੂ, ਅੱਜ ਤੈਨੂੰ ਮੈਂ ਉਹਨਾਂ ਦੇ ਹਵਾਲੇ ਕਰਦਾ। ਤੈਨੂੰ ਇਹ ਗੱਲਾਂ ਦਾ ਕੀ ਪਤਾ ਘਰ ਜਮਾਈ ਕੀ ਹੁੰਦਾ?
ਬਾਈ, ਤੂੰ ਤਾਂ ਪੁਰਾਣੇ ਖਿਆਲਾਂ ਦਾ ਗਾ, ਅੱਜ ਕੱਲ ਕੌਣ ਸੋਚਦਾ ਇਹੋ ਜਿਹੀਆਂ ਗੱਲਾਂ ਨੂੰ?
ਚਾਹੇ ਕੁਛ ਆ, ਪਰ ਮੈਨੂੰ ਮਨਜ਼ੂਰ ਨਹੀਂ।
ਚੱਲ ਯਾਰ, ਜਿਵੇਂ ਮਰਜ਼ੀ ਲਾ ਲਓ ਤੁਸੀਂ ਆਪਣੀਆਂ ਗੱਲਾਂ।
ਕੋਈ ਨਾ ਵੀਰੇ, ਫਿਕਰ ਨਾ ਕਰ, ਅਸੀਂ ਕਰਦੇ ਹਾਂ ਗੱਲ ਉਹਦੇ ਨਾਲ।
ਚੱਲ ਤੁਸੀਂ ਉਦਾਸ ਨਾ ਹੋਵੋ, ਉਹ ਤਾਂ ਜਵਾਕ ਆ, ਉਹਨੂੰ ਕੀ ਪਤਾ ਇਹ ਜਿਹੀਆਂ ਗੱਲਾਂ ਦਾ।
ਉਹ ਮੈਨੂੰ ਤਾਂ ਇਸ ਗੱਲ ਦਾ ਦੁੱਖ ਆ ਵੀ ਉਹ ਅੱਜ ਇੱਕ ਲਖਤ ਹੀ ਬਦਲ ਗਿਆ। ਉਹਨੇ ਮਾੜਾ ਜਿਹਾ ਵੀ ਨਹੀਂ ਸੋਚਿਆ ਵੀ ਅਸੀਂ ਉਹਦੇ ਭਲੇ ਲਈ ਕਹਿੰਦੇ ਸੀ।
ਚੱਲ ਇਹਨੂੰ ਕੀ ਪਤਾ ਵਿਚਾਰੇ ਨੂੰ ਵੀ ਆਪਾਂ ਇਹਨਾਂ ਨੂੰ ਕਿਵੇਂ ਪਾਲਿਆ। ਉਹ ਤਾਂ ਆਪਾਂ ਨੂੰ ਹੀ ਪਤਾ ਵੀ ਚਾਚਾ ਚਾਚੀ ਦੇ ਮਰਨ ਤੋਂ ਬਾਅਦ ਆਪਾਂ ਕਿੰਨੀ ਮੁਸ਼ਕਲ ਨਾਲ ਦੋਨੋਂ ਭੈਣ ਭਰਾ ਪਾਲੇ ਨੇਗੇ। ਇਹਨਾਂ ਨੂੰ ਹੁਣ ਆਪਣੇ ਤੋਂ ਕਿਵੇਂ ਵੱਖ ਕਰ ਦਈਏ? ਦੋਨੋਂ ਭੈਣ ਭਰਾ ਤੁਹਾਡੇ ਸਕੇ ਨਹੀਂ ਸੀਗੇ, ਫੇਰ ਵੀ ਆਪਾਂ ਉਹਨਾਂ ਨੂੰ ਅਹਿਸਾਸ ਨਹੀਂ ਹੋਣ ਦਿੱਤਾ।
ਪਰ ਮੈਨੂੰ ਤਾਂ ਪਤਾ, ਪਰ ਉਹਨੂੰ ਕੌਣ ਸਮਝਾਵੇ ਵੀ ਆਪਾਂ ਇਹਦੇ ਸਕੇ ਨਹੀਂ, ਫਿਰ ਵੀ ਆਪਾਂ ਇਹਦਾ ਬਹੁਤ ਕੀਤਾ।
ਚੱਲ ਤੁਸੀਂ ਦਿਲ ਤੇ ਨਾ ਲਾਓ ਇਹ ਗੱਲ, ਹਲੇ ਨਿਆਣਾ ਉਹ ਆਪੇ ਸਮਝ ਜੂਗਾ। ਪਰ ਆਪਾਂ ਉਹਨੂੰ ਕਦੇ ਵੀ ਨਹੀਂ ਦੱਸਣਾ ਵੀ ਆਪਾਂ ਉਹਦੇ ਸਕੇ ਨਹੀਂ ਹੈਗੇ। ਚਲੋ ਉੱਠੋ ਤੁਸੀਂ, ਅੰਦਰ ਆਰਾਮ ਕਰ ਲਓ, ਬਾਹਲੀ ਨਾ ਟੈਨਸ਼ਨ ਲਿਆ ਕਰੋ।
ਦੇਖ ਬੰਟੀ, ਤੈਨੂੰ ਆਏ ਨਹੀਂ ਬੋਲਣਾ ਚਾਹੀਦਾ ਸੀ। ਆਪਣਾ ਵੱਡਾ ਭਰਾ ਹੈ, ਉਹਨੇ ਕਿੰਨੇ ਪਿਆਰ ਨਾਲ ਆਪਾਂ ਨੂੰ ਪਾਲਿਆ। ਤੈਨੂੰ ਉਹਦੇ ਮੂਹਰੇ ਨਹੀਂ ਬੋਲਣਾ ਚਾਹੀਦਾ ਸੀ। ਉਹ ਜਿਹੜੀ ਗੱਲ ਕਹਿੰਦਾ ਠੀਕ ਕਹਿੰਦਾ। ਨਾਲੇ ਹਜੇ ਤੇਰੀ ਉਮਰ ਵੀ ਕੀ ਹੈ, ਰਿਸ਼ਤੇ ਬਥੇਰੇ ਤੈਨੂੰ। ਵੀਰੇ ਦੀ ਗੱਲ ਠੀਕ ਹੈ, ਕਿਉਂ ਤੈਨੂੰ ਅਸੀਂ ਕਿਸੇ ਦਾ ਘਰ ਜਮਾਈ ਬਣਾਈਏ?
ਦੇਖ, ਗੁੱਸਾ ਨਾ ਕਰ ਉਹਦੀ ਗੱਲ ਦਾ, ਇਹੋ ਜਿਹੇ ਤਾਂ 20 ਰਿਸ਼ਤੇ ਆਉਣਗੇ ਤੈਨੂੰ, ਕੁਛ ਨਹੀਂ ਹੁੰਦਾ। ਚੱਲ ਮੈਂ ਤਾਂ ਫਿਰ ਚੱਲਦਾ ਹੁਣ ਘਰ ਨੂੰ, ਜੇ ਤਾਂ ਰਹਿਣਾ ਰਹਿ ਉਰੇ।
ਹਾਂ, ਮੈਂ ਕੱਲ ਨੂੰ ਆ ਜਾਊਂਗੀ।
ਚੱਲ ਠੀਕ ਆ ਫਿਰ।
ਚਲ ਚੱਲ ਤੂੰ ਹੁਣ ਆਪਣਾ ਦਿਮਾਗ ਠੰਡਾ ਕਰ, ਸੋਚ ਇਹ ਗੱਲ ਨੂੰ।
ਚੱਲ ਇਹਨੂੰ ਕੀ ਪਤਾ ਵਿਚਾਰੇ ਨੂੰ ਵੀ ਆਪਾਂ ਇਹਨਾਂ ਨੂੰ ਕਿਵੇਂ ਪਾਲਿਆ। ਉਹ ਤਾਂ ਆਪਾਂ ਨੂੰ ਹੀ ਪਤਾ ਵੀ ਚਾਚਾ ਚਾਚੀ ਦੇ ਮਰਨ ਤੋਂ ਬਾਅਦ ਆਪਾਂ ਕਿੰਨੀ ਮੁਸ਼ਕਲ ਨਾਲ ਦੋਨੋਂ ਭੈਣ ਭਰਾ ਪਾਲੇ ਨੇਗੇ। ਇਹਨਾਂ ਨੂੰ ਹੁਣ ਆਪਣੇ ਤੋਂ ਕਿਵੇਂ ਵੱਖ ਕਰ ਦਈਏ? ਦੋਨੋਂ ਭੈਣ ਭਰਾ ਤੁਹਾਡੇ ਸਕੇ ਨਹੀਂ ਸੀਗੇ, ਫੇਰ ਵੀ ਆਪਾਂ ਉਹਨਾਂ ਨੂੰ ਅਹਿਸਾਸ ਨਹੀਂ ਹੋਣ ਦਿੱਤਾ।
ਪਰ ਮੈਨੂੰ ਤਾਂ ਪਤਾ, ਪਰ ਉਹਨੂੰ ਕੌਣ ਸਮਝਾਵੇ ਵੀ ਆਪਾਂ ਇਹਦੇ ਸਕੇ ਨਹੀਂ, ਫਿਰ ਵੀ ਆਪਾਂ ਇਹਦਾ ਬਹੁਤ ਕੀਤਾ।
ਚੱਲ ਤੁਸੀਂ ਦਿਲ ਤੇ ਨਾ ਲਾਓ ਇਹ ਗੱਲ, ਹਲੇ ਨਿਆਣਾ ਉਹ ਆਪੇ ਸਮਝ ਜੂਗਾ।
ਬੰਟੀ, ਪਹਿਲਾਂ ਵੀਡੀਓ ਦੇਖ।
ਹੁਣ ਦੇਖ, ਤੈਨੂੰ ਪਤਾ ਲੱਗ ਗਿਆ ਵੀ ਉਹਨੇ ਕਿਵੇਂ ਪਾਲਿਆ ਆਪਾਂ ਨੂੰ। ਆਪਾਂ ਉਹਦੇ ਅਸਲੀ ਭੈਣ ਭਰਾ ਨਹੀਂ ਹੈਗੇ, ਫਿਰ ਵੀ ਉਹਨੇ ਕਦੇ ਇਹ ਗੱਲ ਦਾ ਅਹਿਸਾਸ ਨਹੀਂ ਹੋਣ ਦਿੱਤਾ ਹੈਗਾ, ਕਦੇ ਆਪਾਂ ਨੂੰ ਇਹ ਸੱਚਾਈ ਦੱਸੀ ਨਹੀਂ ਹੈਗੀ। ਅੱਜ ਵੀ ਜੇ ਅਵਨੀ ਨਾ ਜਿੱਦ ਕਰਦੀ ਵੀਡੀਓ ਬਣਾਉਣ ਦੀ, ਤਾਂ ਆਪਾਂ ਨੂੰ ਅੱਜ ਵੀ ਇਹ ਗੱਲ ਦਾ ਪਤਾ ਨਹੀਂ ਸੀ ਲੱਗਣਾ। ਤੈਨੇ ਬਹੁਤ ਵੱਡੀ ਗਲਤੀ ਕੀਤੀ ਆ ਉਹਦੇ ਮੂਹਰੇ ਬੋਲ ਕੇ। ਤੂੰ ਹੁਣ ਜਾ ਕੇ ਉਹ ਤੋਂ ਮਾਫੀ ਮੰਗ।
ਹਾਂ ਭੈਣੇ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀਗਾ ਵੀ ਉਹ ਆਪਣਾ ਸਕਾ ਭਰਾ ਹੈ ਨਹੀਂ, ਪਰ ਉਹਨੇ ਫੇਰ ਵੀ ਆਪਾਂ ਨੂੰ ਸਕਿਆਂ ਤੋਂ ਵੱਧ ਰੱਖਿਆ ਗਾ। ਚੱਲ ਆਪਾਂ ਉਹਦੇ ਤੋਂ ਮਾਫੀ ਮੰਗਦਾ ਮੈਂ, ਆ ਜਾ ਤੂੰ ਮੇਰੇ ਨਾਲ।
ਭਾਬੀ, ਵੀਰਾ ਕਿੱਥੇ ਆ?
ਵੀਰੇ, ਮੈਂ ਤੇਥੋਂ ਮਾਫੀ ਮੰਗਦਾ ਗਾ, ਮੈਂ ਤੇਰੇ ਮੂਹਰੇ ਇੰਨਾ ਬੋਲਿਆ ਅੱਜ।
ਉਹ ਕੋਈ ਨਾ ਛੋਟੇ, ਮੇਰੇ ਮਨ 'ਚ ਕੋਈ ਫਰਕ ਨਹੀਂ ਹੈਗਾ। ਮੇਰਾ ਤਾਂ ਪਹਿਲਾਂ ਵੀ ਤੇਰੇ ਨਾਲ ਉਨਾ ਹੀ ਪਿਆਰ ਸੀ, ਹੁਣ ਵੀ ਉਨਾ ਹੀ ਪਿਆਰ ਹੈ।
ਤੂੰ ਸਾਡਾ ਇੰਨਾ ਕੀਤਾ, ਮੈਂ ਤੇਰੇ ਮੂਹਰੇ ਬੋਲਿਆ, ਮੈਨੂੰ ਮਾਫ ਕਰ ਦੇ।
ਨਾਲੇ ਸਾਨੂੰ ਅੱਜ ਇਹ ਉਹ ਸੱਚਾਈ ਦਾ ਪਤਾ ਲੱਗਿਆ ਜਿਹੜੀ ਤੈਨੇ ਸਾਤੋਂ ਲੁਕੋ ਕੇ ਰੱਖੀ, ਵੀ ਅਸੀਂ ਤੇਰੇ ਆਪਦੇ ਨਹੀਂ ਸੀ, ਫੇਰ ਵੀ ਤੈਨੇ ਆਪਦਿਆਂ ਤੋਂ ਵੱਧ ਕੇ ਕੀਤਾ।
ਚਲ ਕੋਈ ਨਾ, ਤੁਸੀਂ ਗੱਲ ਨੂੰ ਦਿਲ ਤੇ ਨਾ ਲਾਓ। ਮੇਰਾ ਤਾਂ ਪਿਆਰ ਤੁਹਾਡੇ ਨਾਲ ਪਹਿਲਾਂ ਵੀ ਉਨਾ ਹੀ ਹੈ, ਹੁਣ ਵੀ ਉਨਾ ਹੀ ਹੈ।
ਬਾਬੇ ਨਾਨਕ ਤੋਂ ਸਿੱਖਿਆ ਕਿਰਤ ਕਰਨੀ, ਇੱਕ ਗੁਰੂ ਘਰ ਹਾਜ਼ਰੀ ਜ਼ਰੂਰ ਭਰਨੀ, ਇੱਕ ਗੁਰੂ ਘਰ ਹਾਜ਼ਰੀ ਜ਼ਰੂਰ ਭਰਨੀ।